ਨਾਮਤਰੀ ਸਿੱਖਿਆ ਨੇ ਆਪਣੇ ਵਰਤਮਾਨ ਮੁਖੀ ਠਾਕੁਰ ਦਲੀਪ ਸਿੰਘ ਦੇ ਆਦੇਸ਼ ਅਨੁਸਾਰ ਅਕਾਲ ਤਖਬ ਸਾਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਗबीर ਸਿੰਘ ਨੂੰ ਬੇਨਤੀ ਕੀਤੀ ਅਤੇ ਮੰਗ ਪੱਤਰ ਦਿੱਤਾ ਕਿ ਸਿੱਖ ਪੰਥ ਦੀ ਸ਼ਾਨ ਭਾਰਤ ਦੇ ਸਾਤਾ ਪ੍ਰਧਾਨ ਮੰਤਰੀ ਡਾਕਟਰ ਮਨਮੋਹ ਸਿੰਘ ਜੀ ਨੂੰ ਅਕਾਲ ਤਖਬ ਸਾਬ ਵੱਲੋਂ ਪੰਥ ਰਤਨ ਨਾਲ ਸਨਮਾਨਿਤ ਕੀਤਾ ਜਾਏ। ਉਹਨਾਂ ਨੇ ਕਿਹਾ ਕਿ ਸਾਤਾ ਪ੍ਰਧਾਨ ਮੰਤਰੀ ਮਨਮੋਹ ਸਿੰਘ ਦੇ 10 ਸਾਲਾਂ ਵਾਸਤੇ ਭਾਰਤ ਦੇ ਪ੍ਰਧਾਨ ਮੰਤਰੀ ਪਦ ਤੇ ਸੁਸ਼ੋਭਿਤ ਹੋਣ ਕਾਰਨ ਸਿੱਖ ਪੰਥ ਦੀ ਥਾਨ ਸੰਸਾਰ ਭਰ ਦੇ ਵਿੱਚ ਵਧੀ ਹੈ। ਮੇਰਾ ਨਾਮ ਸੁਭਾ ਅਮਰੀਕ ਸਿੰਘ ਜੀ ਮੈਂ ਨਾਮਤਰੀ ਪੰਥਾ ਮੁਖ ਸੇਵਾਦਾਰ। ਔਰ ਨਾਮਤਾਰੀ ਜਿਹੜੇ ਸਿੱਖ ਆਏ ਨੇ ਸੰਗਤ ਆਈ ਹੈ ਵਰਤਮਾਨ ਮੁਖੀ ਸ੍ਰੀ ਠਾਕੁਰ ਦਲੀਪ ਸਿੰਘ ਜੀ ਉਹਨਾਂ ਦੇ ਆਦੇਸ਼ ਅਨੁਸਾਰ ਸਾਨੂੰ ਇਹ ਹੁਕਮ ਹੋਇਆ ਸੀ ਅਕਾਲ ਸ੍ਰੀ ਅਕਾਲ ਸਬਦ ਦੇ ਜ਼ਹੇਦਰ ਸਿੰਘ ਸਭ ਗਿਆਨੀ ਰਗਵੀਰ ਸਿੰਘ ਜੀ ਉਹਨਾਂ ਨੂੰ ਅਸੀਂ ਬੇਨਤੀ ਪੱਤਰ ਦਿੱਤਾ ਹੈ ਕਿ ਭਾਰਤ ਦੇ ਪੁਰਵ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਨੂੰ ਪੰਥ ਰਤਨ ਦੀ ਉਪਾਧੀ ਦੇ ਕੇ ਨਵਾਜਿਆ ਜਾਵੇ ਕਿਉਂਕਿ ਉਹਨਾਂ ਨੇ ਸਿੱਖ ਪੰਥ ਦੀ ਬਹੁਤ ਸ਼ਾਨ ਵਧਾਈ ਹੈ ਸਾਰੇ ਸੰਸਾਰ ਵਿੱਚ ਔਰ ਉਹਨਾਂ ਦੇ ਵੇਲੇ ਹੋਰ ਵੀ ਬੜੇ ਉੱਚੇ ਅਹੁਦਿਆਂ ਤੇ ਸਿਖ ਸਥਾਪਿਤ ਹੋਏ ਜਿਸ ਤਰ੍ਹਾਂ ਕਿ ਦੇਸ਼ ਦੇ ਆਰਮੀ ਦੇ ਪ੍ਰਧਾਨ ਸੈਨਾਪਤੀ ਜਨਰਲ ਜੇਜੇ ਸਿੰਘ ਜਨਰਲ ਵਿਕਰਮ ਸਿੰਘ ਮੌਨਟੈਕਸ ਜੀ ਆਲੂ ਵਾਲੀਆ ਡਿਪਟੀ ਸਪੀਕਰ ਰਾਜ ਲੋਕ ਸਭਾ ਦੇ ਵਿੱਚ ਸਦਾ ਚਰਨ ਜੀ ਸਿੰਘ ਜਤਵਾਲ ਸੋ ਇਸ ਕਰਕੇ ਉਹਨਾਂ ਦੀਆਂ ਸਵਾਮਾਂ ਨੂੰ ਵੇਖਦੇ ਹੋਏ ਅਸੀਂ 35 ਪੱਤਰ ਜਹਦਰ ਸਾਹਿਬਾਂ ਨੂੰ ਦਿੱਤਾ ਕਿ ਉਹਨਾਂ ਨੂੰ ਹੁਣ ਉਹਨਾਂ ਦੀ ਅਵਸਥਾ ਵੀ ਬਿਰਧ ਔਰ ਛੇਤੀ ਤੇ ਛੇਤੀ ਜਿਹੜਾ ਹੈ ਉਹਨਾਂ ਨੂੰ ਪੰਥ ਰਤਨ ਦੀ ਉਪਾਧੀ ਦੇ ਕੇ ਨਵਾਜਿਆ ਜਾਵੇ ਤੁਹਾਨੂੰ ਪਤਾ ਹੈ ਕਿ ਉਹ ਕਾਂਗਰਸੀ ਰਹਿਣੇ ਕਾਂਗਰਸ ਦੇ ਪ੍ਰਧਾਨ ਮੰਤਰੀ ਰਹਿਣੇ 84 ਦੇ ਜਿਹੜੇ ਨਾਂ ਤੇ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਰਾ ਭੁੱਲਿਆ ਜਾ ਸਕਦਾ ਨਾ 84 ਦਾ ਜਿਹੜਾ ਕਿ ਭੁੱਲਿਆ ਜਾ ਸਕਦੇ ਨੇ ਜਿੰਨੀ ਦੇਰ ਤੱਕ ਕਾਂਗਰਸੀ ਆ ਸ੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਜਿਹੜਾ ਪੰਚ ਰਤਨ ਦਾ ਅਵਾਰਡ ਦਿੱਤਾ ਜਾ ਸਕਦਾ ਸਾਰਾ ਪਹਿਲਾਂ ਸਰਕਾਰ ਮਨਮੋਹਨ ਸਿੰਘ ਨੂੰ ਅਪੀਲ ਕਰੋ ਕਿ ਉਹ ਕਾਂਗਰਸ ਨੂੰ ਸਿਰਫ ਅਸਤੀਫਾ ਦੇਣ ਤਾਂ ਉਹ ਪ੍ਰਗਿਰਿਆ ਗਾਂਦ ਤੁ ਸਕੇ ਇਸ ਤਰ੍ਹਾਂ ਹੈ ਜੀ ਕਿ ਸਰਦਾਰ ਸਰਦਾਰ ਮਨਮੋਨ ਸਿੰਘ ਜੀ ਨੇ ਉਸ ਲੋਕ ਸਭਾ ਦੇ ਵਿੱਚ ਸਿੱਖ ਹੁੰਦੇ ਹੋਇਆ ਸਾਰੇ ਸਿੱਖ ਜਗਤ ਤੋਂ ਰੋ ਕੇ ਮਾਫੀ ਮੰਗੀ ਔਰ ਉਸ ਗੱਲ ਲਈ ਪਛਤਾਪ ਕੀਤਾ ਔਰ ਉਹਨਾਂ ਨੇ ਆਪਣੇ ਅਹੁਦੇ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੂੰ ਪਤਾ ਸੀ ਕਿ ਮੇਰਾ ਅਹੁਦਾ ਜਾ ਸਕਦਾ ਹੈ ਲੇਕਿਨ ਉਹਨਾਂ ਦੇ ਅੰਦਰ ਪੰਥਕ ਦਰਦ ਜਿਹੜਾ ਸੀ ਉਹ ਛਲਕਿਆ ਔਰ ਉਹਨਾਂ ਨੇ ਰੋ ਕੇ ਮਾਫੀ ਮੰਗੀ ਉਹਨਾਂ ਦੀ ਜਗ੍ਹਾ ਹੋਰ ਕੋਈ ਵੀ ਪ੍ਰਧਾਨ ਮੰਤਰੀ ਹੁੰਦਾ ਉਹ ਰੋ ਕੇ ਮਾਫੀ ਨਹੀਂ ਸੀ ਮੰਗਦਾ ਕਦੀ ਕਦੀ ਵੀ ਮਾਫੀ ਨਹੀਂ ਸੀ ਮੰਗਣੀ ਸੋ ਇਹ ਗੱਲ ਗੱਲ ਅਸੀਂ ਨਾ ਜਾਈਏ ਉਹਨਾਂ ਨੇ ਉਹਨਾਂ ਨੇ ਕਾਂਗਰਸ ਨੂੰ ਨਹੀਂ ਦਿੱਤਾ ਜਾ ਸਕਦਾ ਜੀ ਜੰਮੀ ਡੇਟ ਤੋਂ 84 ਦਾ ਕੋ ਮਸਲਾ ਤੁਸੀਂ ਤੁਸੀਂ ਦੇਖੋ 1 ਮਿੰਟ ਆਪਣਾ ਇਤਿਹਾਸ ਅਸੀਂ ਥੋੜਾ ਜਿਹਾ ਆਪਣਾ ਇਤਿਹਾਸ ਬਾਤੀਏ ਕਿ ਦੀਵਾਨ ਤੋੜਾਮਲ ਜੀ ਦੀਵਾਨ ਟੋਡਰਮਲ ਉਹ ਮੁਗਲ ਸਾਮਰਾਜ ਦੇ ਦੀਵਾਨ ਹੁੰਦਿਆ ਹੋਇਆ ਉਹਨਾਂ ਨੇ ਸਿੱਖੀ ਵਾਸਤੇ ਹਾ ਦਾ ਨਾਹਰਾ ਮਾਰਿਆ ਹਾ ਦਾ ਨਾਰਾ ਗੁਰਦੁਆਰਾ ਵੀ ਬਣਿਆ ਸ਼ੇਰ ਮੁਹੰਮਦ ਖਾਨ ਦਾ ਮਲੇਰਕੋਟਲੇ ਤੁਸੀਂ ਵੇਖ ਰਹੇ ਹੋ ਉਹ ਵੀ ਉਸ ਵੇਲੇ ਦੀਵਾਨ ਸਨ ਔਰ ਉਹਨਾਂ ਨੇ ਉਸ ਚੀਜ਼ ਦੀ ਪਰਵਾਹ ਨਹੀਂ ਕੀਤੀ ਔਰ ਹਾਲਾਂਕਿ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਨਾਲ ਜਾ ਕੇ ਚਮਕੌਰ ਵਿੱਚ ਉਹਨਾਂ ਨੇ ਲੜਾਈ ਕੀਤੀ ਉਹਨਾਂ ਦਾ ਭਰਾ ਤੇ ਪਤੀਜਾ ਮਾਰਿਆ ਗਿਆ ਲੇਕਿਨ ਜਦੋਂ ਸੈਬਜ਼ਾਦਿਆਂ ਵਾਲਾ ਵਾਕਾ ਹੋਇਆ ਤਾਂ ਸ਼ੇਰ ਮੁਹੰਮਦ ਖਾਨ ਜੀ ਨੇ ਹਾ ਦਾ ਨਾਰਾ ਮਾਰਿਆ ਲੇਕਿਨ ਅਸੀਂ ਸਿੱਖਾਂ ਨੇ ਉਹਨਾਂ ਨੂੰ ਸਤਕਾਰਤ ਹਸਤੀ ਬਣਾ ਦਿੱਤਾ ਉੱਥੇ ਗੁਰਦੁਆਰਾ ਸਾਹਿਬ ਬਣਿਆ ਸਾਰੇ ਅਸੀਂ ਉਸਤੇ ਨਤਮਸਤਕ ਹੁੰਨੇ ਸੋ ਦਵਾਨ ਕੌੜਾ ਮਾਲ ਨੇ ਇੰਝ ਆਸ ਸਮਝੋ ਅਧਿਆਸ ਛੱਡਣਾ ਪੈਂਦਾ ਜਦੋਂ ਅਮਰ ਸੰਚਾਰ ਹੁੰਦਾ 1699 ਚ ਬਿਲਕੁਲ ਸੇ ਪਾਸ਼ਾ ਨੇ ਜਦੋਂ ਮੁਗਲ ਤੇ ਜਸੂਸੀ ਉਹਨੇ ਵੀ ਕਹਿੰਦਾ ਸੀ ਕਿ ਮੇਰਾ ਆਖਰੀ ਜਸੂਸੀ ਤੇਰੇ ਲਈ ਮੁੰਡ ਮੈਂ ਅਮਰਤ ਪਾਨ ਕਰਨ ਲੱਗਾ ਔਰ ਗੋਮੇ ਸਿੰਘ ਪਾਤਸ਼ਾਹ ਨੇ ਉਹਦਾ ਨਾਮ ਹੀ ਅਜਮੇਰ ਸਿੰਘ ਰੱਖ ਦਿੱਤਾ ਸੀ ਛੱਡਣਾ ਪੈਂਦਾ ਕੀ ਕਾਂਗਰਸ ਦਾ ਉਹਦਾ ਛੱਡਣਗੇ ਉਹ ਕਾਂਗਰਸ ਦੀ ਮੈਂਬਰਸ਼ਿਪ ਛੱਡਣਗੇ ਕਾਂਗਰਸ ਤੇ ਤੀਫਾ ਦੇਣਗੇ ਤਾਂ ਫੇਰ ਇੱਥੇ ਆਇਆ ਜਾ ਸਕਦਾ ਉਹ ਪ੍ਰਮਾਨ ਨਹੀਂ ਹੈ ਜੀ ਦੇਖੋ ਜੀ ਅਸੀਂ ਬੇਨਤੀ ਪੱਤਰ ਦਿੱਤਾ ਜੈਸਿਹਦਰ ਸਾਹਿਬਾਨ ਨੂੰ ਇਹ ਉਹਨਾਂ ਦੀ ਮਰਜ਼ੀ ਹੈ ਸ਼੍ਰੋਮਣੀ ਕਮੇਟੀ ਦੀ ਮਰਜ਼ੀ ਹੈ ਉਹ ਦਿੰਦੇ ਨੇ ਲੇਕਿਨ ਅਸੀਂ ਸਿੱਖੀ ਦੇ ਨਾਤੇ ਜੋ ਉਹਨਾਂ ਨੇ ਦੇਸ਼ ਦੀ ਡਿੱਕੀ ਹੋਈ ਅਰਥਵਿਵਸਥਾ ਨੂੰ ਸੰਸਾਰ ਦੇ 5ਵੇਂ ਨੰਬਰ ਤੇ ਲਿਆ ਕੇ ਖੜਾ ਕਰ ਦਿੱਤਾ ਉਹਨਾਂ ਦੀਆਂ ਸੇਵਾਵਾਂ ਵੇਖੋ ਇਸ ਤਰ੍ਹਾਂ ਕੋਈ ਮਾਫੀ ਨਹੀਂ ਮੰਗਦਾ ਅੱਜ ਮੈਂ ਮੈਂ ਤੁਸੀਂ ਸਾਰੇ ਵੇਖਦੇ ਹੋ ਤੁਸੀਂ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝਦੇ ਹੋ ਅੱਜ ਕਿਸੇ ਨੂੰ ਸੱਤਾਧਾਰੀ ਪਾਰਟੀ ਸਰਪੰਚੀ ਦੇ ਦੇਵੇ ਤੇ ਉਹ ਕਿਸੇ ਨੂੰ ਸੁਝਾਣਦਾ ਨਹੀਂ ਹੈਗਾ ਲੇਕਿਨ ਦੇਸ਼ ਦੇ ਸਰਬਚੋਤ ਅਹੁਦੇ ਦੇ ਉੱਤੇ ਪ੍ਰਧਾਨ ਮੰਤਰੀ ਬਣ ਕੇ ਉਹਨਾਂ ਨੇ ਬਹੁਤ ਕੰਮ ਕੀਤੇ ਨੇ ਦੇਸ਼ ਨੂੰ ਸਾਰੇ ਸੰਸਾਰ ਵਿੱਚ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਕਰਕੇ ਦੇਸ਼ ਦਾ ਨਾ ਉੱਚਾਇਆ ਫਿਰ ਸਾਡੇ ਪ੍ਰਧਾਨ ਸੈਨਾਪਤੀ ਜਨਰਲ ਜੇ ਜੇ ਸਿੰਘ ਜਨਰਲ ਵਿਕਰਮ ਸਿੰਘ ਚਰਨਜੀਤ ਸਿੰਘ ਜੀ ਅਟਵਾਲ ਸਿੱਖ ਹੁੰਦੇ ਡਿਪੀ ਸਪੀਕਰ ਹੈ ਲੋਕ ਸਭਾ ਦੇ ਵਿੱਚ ਮੌਨਟੇਕ ਸਿੰਘ ਜੀ ਆਲੂਵਾਲੀਆ ਸੋ ਇਸ ਕਰਕੇ ਉਹ ਸਵਰਨ ਕਾਲ ਸੀ ਉਹਨਾਂ ਦੇ ਪ੍ਰਧਾਨ ਮੰਤਰੀ ਬਣਨ ਕਰਕੇ ਤਾਂ ਹੋਰ ਵੀ ਸਿੱਖ ਸਿੱਖਾਂ ਨੇ ਉੱਚੀਆਂ ਪਦਵੀਆਂ ਤੇ ਬਰਾਜਮਣ ਹੋਏ ਡਾਕਟਰ ਬਨੋਰ ਸਿੰਘ ਜੀ ਗਿੱਲ ਸਾਹਿਬ ਦਾ ਇਲੈਕਸ਼ਨ ਕਮਿਸ਼ਨਰ ਉਹ ਉਹਨਾਂ ਨੂੰ ਖੇਡ ਮੰਤਰੀ ਬਣਾਇਆ ਗਿਆ ਸੋ ਇਸ ਕਰਕੇ ਇਸ ਤਰ੍ਹਾਂ ਸਿੱਖੀ ਤੋਂ ਅਸੀਂ ਕਿਸੇ ਨੂੰ ਖਾਰਜ ਨਹੀਂ ਕਰ ਸਕਦੇ ਨਾ ਉਹ ਖਾਰਜ ਹੁੰਦੇ ਨੇ ਭਾਵੇਂ ਕਿਸੇ ਵੀ ਪਾਰਟੀ ਚ ਹੋਵੇ ਸ੍ਰੀ ਅਕਾਲ ਤਖਤ ਸਾਹਿਬ ਬਹੁਤ ਉੱਚ ਹਸਤੀ ਹੈ ਸਤਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਅਕਾਲ ਤਖਤ ਬਣਾਇਆ ਹੋਇਆ ਹੈ ਔਰ ਰਾਜਨੀਤੀ ਤੋਂ ਉੱਪਰ ਉੱਠ ਕੇ ਕਿਸੇ ਵੀ ਪਾਰਟੀ ਦਾ ਕਿਸੇ ਵੀ ਪਾਰਟੀ ਦਾ ਨੁਮਾਇੰਦਾ ਜੋ ਦੇਸ਼ ਵਾਸਤੇ ਕੌਮ ਵਾਸਤੇ ਉਹ ਸਿੱਖ ਹੋਵੇ ਹਿੰਦੂ ਹੋਵੇ ਕੋਈ ਗੱਲ ਕਰੇ ਤੇ ਉਹਨੂੰ ਨਿਵਾਜਣਾ ਚਾਹੀਦਾ ਸਾਡੀ ਇਹ ਬੇਨਤੀ ਹੈ ਸਾਡੀ ਬੇਨਤੀ ਹੈ ਤੁਹਾਡੀ ਪ੍ਰਮਾਨ ਕਰਦੀ ਆਂ ਜੀ ਨੂੰ ਮੰਨਦੇ ਆਂ ਪਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਪੰਥ ਪ੍ਰਵਾਨਿਤ ਮਰਿਆਦਾ ਉਹ ਨਾਮ ਤੋਂ ਨਹੀਂ ਲਿਖ ਜੀ ਮੈਂ ਮਰਿਆਦਾ ਵਿੱਚ ਆਪਣੀ ਮਰਿਆਦਾ ਤੁਸੀਂ ਸਿੰਘ ਜੀ ਮੈਂ ਮਰਿਆਦਾ ਵਿੱਚ ਕੋਈ ਅੜਿੱਕਾ ਨਹੀਂ ਬਣਦਾ ਅਸੀਂ ਸ੍ਰੀ ਸਾਖੂ ਦਲੀਪ ਸਿੰਘ ਦੇ ਆਦੇਸ਼ ਅਨੁਸਾਰ ਉਹਨਾਂ ਨੂੰ ਬੇਨਤੀ ਪੱਤਰ ਦੇਣ ਆਏ ਆ ਅੱਗੋਂ ਉਹਨਾਂ ਨੇ ਵਿਚਾਰ ਕਰਨੀ ਹੈ ਦੇਣਾ ਹੈ ਨਹੀਂ ਦੇਣਾ ਲੇਕਿਨ ਅਸੀਂ ਸਾਡੇ ਇੱਥੇ ਹੋਰ ਵੀ ਬਹੁਤ ਗੱਲਾਂ ਨੇ ਜਿਨ੍ਹਾਂ ਨੂੰ ਅਸੀਂ ਉਹਨਾਂ ਨੇ ਸੱਚਮੁੱਚ ਹਿਰਦਿਓ ਮਾਫੀ ਮੰਗੀ ਆ ਸਰਦਾਰ ਮਨਮੋਹਨ ਸਿੰਘ ਜੀਵਰਾ ਨੇ ਸੋ ਇਸ ਕਰਕੇ ਮੈਂ ਅਸੀਂ ਬੇਨਤੀ ਪੱਤਰ ਦਿੱਤਾ ਉਹਨਾਂ ਦੀ ਮੌਜੂਦਾ ਕਿਸ ਤਰ੍ਹਾਂ ਕਰਕੇ ਸਿਟੀ ਹੋਮ ਨਿਊਜ਼ ਰੇਸ ਸੁਰਦਸੋਂ ਦੀ ਰਿਪੋਰਟ